ਆ ਵੀ ਇੱਕ ਬੰਦੇ ਨੂੰ ਕੋਈ ਨੋਵਾ ਗੱਡੀ ਵਿੱਚ ਜਾ ਕੇ ਤੇ ਬੰਦੇ ਵਾਢੇ ਚਲੇ ਗਏ ਜਿਹਦੇ ਵਿੱਚ ਉਹ ਤੁਹਾਡਾ ਨਾਮ ਲੈ ਰਿਹਾ ਵੀ ਕਹਿੰਦੇ ਵੀ ਕੋਈ ਰਫਲ ਵਾਲਾ ਪੁਰਾਣਾ ਮੈਟਰ ਸੀਗਾ ਵੀ ਕੁੱਤਾ ਮਾਰਿਆ ਸੀਗਾ ਉਹ ਸਾਰੀ ਸੱਚਾਈ ਦੱਸੋ ਕੀ ਹੈ ਜੀ ਮੀਡੀਆ ਨੂੰ ਨਹੀਂ ਬਿਲਕੁਲ ਪੂਰਾ ਝੂਠ ਹੈ ਜੀ ਇਹ ਇਹ ਬਿਲਕੁਲ ਕੋਰਾ ਝੂਠ ਹੈ ਮੇਰੀ ਤਾਂ ਕੋਈ ਰੰਜਿਸ਼ ਨਹੀਂ ਉਸ ਬੰਦੇ ਦੇ ਨਾਲ ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਇਹ ਗੱਲ ਕਰ ਰਿਹਾ ਮੇਰਾ ਨਾਮ ਲੈ ਰਿਹਾ ਠੀਕ ਹੈ ਕੀ ਗੱਲਬਾਤ ਕੀ ਹੋਈ ਸੀ ਤਾਂ ਸਾਰੀ ਇਦਾਂ ਪਤਾ ਲੱਗਾ ਕੁਝ ਕੋਈ ਗੱਲਬਾਤ ਮੈਨੂੰ ਤਾਂ ਪਤਾ ਹੀ ਕੋਈ ਨਹੀਂ ਅਸੀਂ ਤਾਂ ਸੁੱਤੇ ਉੱਠ ਕੇ ਆਪਣੇ ਘਰ ਨੂੰ ਮੈਂ ਹਵੇਲੀਆਂ ਗਿਆ ਮੁੰਡਾ ਮੇਰਾ ਜਾ ਗਿਆ ਸੁੱਤਾ ਉੱਠਿਆ ਸੀ ਹਲੇ ਮੂੰਹ ਧੋਣਾ ਸੀ ਉਸ ਵੇਲੇ ਸਾਨੂੰ ਕਿਸੇ ਦਾ ਫੋਨ ਆਇਆ ਕਹਿੰਦੇ ਦੇ ਦੇ ਤਾਂ ਸਾਡੇ ਸਤਿਆਂ ਚ ਤੇ ਆਹ ਬਰਦਾਤ ਹੋ ਗਈ ਪਣ ਜਿਹੋਨਾਂ ਦਾ ਘਰ ਲੱਗ ਗਿਆ ਤਾਂ ਸਾਨੂੰ ਪਤਾ ਲੱਗਾ ਸਾਨੂੰ ਤਾਂ ਪਤਾ ਹੀ ਕੋਈ ਨਹੀਂ ਇਸ ਗੱਲ ਦਾ ਇਹ ਤੁਹਾਡੇ ਤੇ ਰੋਪ ਕਿਉਂ ਲਗਾ ਰਿਹਾ ਫਿਰ ਇਹ ਪਤਾ ਨਹੀਂ ਜੀ ਇਹ ਤਾਂ ਹੁਣ ਉਹ ਜਾਣੇ ਉਹਦਾ ਪਰਮਾਤਮਾ ਜਾਣੇ ਰਫਲ ਵਾਲਾ ਕੀ ਮਾਮਲਾ ਅੰਕਲ ਜੀ ਰਫਲ ਇਦਾਂ ਸੀ ਮੈਂ ਰਫਲ ਲੈ ਕੇ ਹਵੇਲੀ ਨੂੰ ਜਾ ਰਿਹਾ ਸੀ ਠੀਕ ਹੈ ਜੀ ਕੁੱਤੇ ਮੈਨੂੰ ਆਵਾਰਾ ਪੈ ਗਿਆ ਸੀ ਮੈਂ ਹਵਾਈ ਫਾਇਰ ਕੀਤਾ ਸੀ ਉਹਨਾਂ ਤੇ ਪਿੰਡ ਦਾ ਸਾਫਕਾ ਸਰਪੰਚ ਜਿਹੜਾ ਉਹ ਤੁਹਾਨੂੰ ਦੱਸ ਸਕਦਾ ਜਿਨੇ ਉਹ ਕੁੱਤੇ ਦਾ ਕੁੱਤੇ ਨੂੰ ਨਾਲ ਲਿਆ ਕੇ ਉਹਨੂੰ ਪਟੀਆਂ ਵੀ ਕਰਵਾਉਂਦਾ ਰਿਹਾ ਛਾਟ ਉਹਦੇ ਕੋਈ ਹੋ ਰਹੀ ਸੀ ਇਹਨੇ ਬਣਾ ਲਿਆ ਜੀ ਕੁੱਤੇ ਦੇ ਗੋਲੇ ਮਾਰੀ ਆ ਜਦੋਂ ਕਿ ਉਹ ਕਹਿ ਰਿਹਾ ਕੁੱਤਾ ਮਰ ਗਿਆ ਕੁੱਤਾ ਮਰਿਆ ਨਹੀਂ ਕੁੱਤਾ ਤਾਂ ਸਰਪੰਚ ਨੂੰ ਤੁਸੀਂ ਪੁੱਛੋ ਪਿੰਡ ਦੇ ਜਿਹੜਾ ਸਾਫਕਾ ਸਰਪੰਚ ਉਹ ਉਹਨੂੰ ਲਿਆ ਕੇ ਇਥੇ ਮਤਲਬ ਉਹਦਾ ਇਲਾਜ ਕਰ ਇਹ ਜਿਹੜਾ ਮਾਮਲਾ ਹੁੰਦਾ ਜੀ ਇਹ ਪਹਿਲਾਂ ਦੀ ਸਟੋਰੀ ਹੈ ਇਹ 2-3 ਸਾਲ ਪੁਰਾਣਾ ਤੇ ਇਹਨਾਂ ਦਾ ਕੀ ਰੋਲ ਸੀਗਾ ਵਿੱਚ ਫੇ ਨਾਲ ਕਿਹਦਾ ਜੀ ਜਿਹੜੇ ਤੁਹਾਡੇ ਤੇ ਰੋਪ ਲਗਾ ਰਿਆ ਵੀ ਕੁੱਤਾ ਮਾਰਿਆ ਇਹਨਾਂ ਨੇ ਇਹਨਾਂ ਨਾਲ ਤੁਹਾਡਾ ਕੀ ਅਸੀਂ ਗੱਲ ਇਹਨਾਂ ਦੇ ਨਾਲ ਉਹ ਇਸ ਕਰਕੇ ਕਹਿੰਦਾ ਵੀ ਇਹਨੂੰ ਛਾਕੇ ਆ ਵੀ ਮੇਰੇ ਤੇ ਰਿਪੋਰਟ ਇਹਨਾਂ ਕਰਵਾਈ ਆ ਲੇਕਿਨ ਮੈਂ ਕਿਸੇ ਕੋਲ ਨਾ ਤਾਂ ਆਪਣੇ ਲਿਆ ਨਾ ਮੇਰੀ ਕੋਈ ਰੰਜਿਸ਼ ਆ ਮੇਰੀ ਤੇ ਇਸ ਬੰਦੇ ਦੇ ਨਾਲ ਤੂੰ ਤੂੰ ਮੈਂ ਵੀ ਤੂੰ ਤੂੰ ਮੈਂ ਵੀ ਕਦੇ ਨਹੀਂ ਹੋਈ ਤੁਸੀਂ ਪੁੱਛ ਕੇ ਦੇਖ ਸਕਦੇ ਸਾਡੇ ਪਿੰਡੋਂ ਪੁੱਛ ਕੇ ਦੇਖ ਸਕਦੇ ਤੇ ਤੁਹਾਡੇ ਤੇ ਅਣਕਲਾ ਰੋਪ ਕਿਉਂ ਲਗਾ ਰਿਆ ਬੰਦਾ ਇਹ ਇਹ ਤਾਂ ਜੀ ਹੁਣ ਪ੍ਰਮਾਤਮਾ ਜਾਣਦਾ ਇਹਦੇ ਬਾਰੇ ਮੈਂ ਕੀ ਕਹਿ ਸਕਦਾ ਤੁਹਾਡੀ ਇਹਨਾਂ ਦਾ ਬੋਲ ਮੋਖਬਰੀ ਕਰਨੇ ਬੋਲਚਾਲ ਕਿੱਦਾਂ ਹੈ ਇਹਦੀ ਮੈਂ ਮੋਖਬਰ ਬੰਦਾ ਕੀ ਪਤਾ ਕੌਣ ਵੱਡ ਗਿਆ ਅਜਿਹਾ ਯਾਨੀ ਕਿ ਪੁਲਿਸ ਦੀ ਮੁਖਵਰੀ ਕਰਦੇ ਜੀ ਹਾਂਜੀ ਹਾਂਜੀ ਸ਼ੁਰੂ ਤੋਂ ਇਹਦਾ ਇਹ ਤੁਹਾਨੂੰ ਓਕੇ ਤੇ ਤੁਹਾਡੀ ਬੋਲਚਾਲ ਕਿੱਦਾ ਇਸ ਬੰਦੇ ਦੇ ਨਾਲ ਬੋਲਚਾਲ ਇਹਦਾ ਭਰਾ ਗੁਜ਼ਰ ਗਿਆ ਪਿੱਛੇ ਜਾ ਮੈਂ ਇਹਨੂੰ ਪੁੱਛੋ ਪੁੱਛਿਓ ਇਹਨੂੰ ਪੁੱਛ ਲਿਓ ਮੈਂ ਦੇ ਕੋ ਅਫਸੋਸ ਕੀਤਾ ਜੇ ਮੇਰੀ ਕੋਈ ਰਾਜੇ ਸ਼ੁੰਦੀ ਮੈਂ ਅਫਸੋਸ ਕਾ ਨੂੰ ਕਰਦਾ ਇਹਦੇ ਕੋਲ ਅਫਸੋਸ ਕੀਤਾ ਤੇ ਇੱਕ ਗੱਲ ਕਰਦੇ ਸੀਗੇ ਜਦੋਂ ਮੇਰੇ ਤੇ ਹਮਲਾ ਹੋਇਆ ਇਨੋਵਾ ਚੋਂ ਮੁੰਡੇ ਉਤਰੇ ਇੱਕ ਮੋਟਰਸਾਈਕਲ ਤੇ ਮੁੰਡਾ ਗਲੀ ਚੋਂ ਬਾਹਰ ਆਇਆ ਉਹ ਵੀ ਕੋਈ ਗੱਲ ਕਰਦੇ ਪਏ ਸੀ ਨਹੀਂ ਝੂਠ ਹੈ ਉਹ ਮੇਰੇ ਮੁੰਡੇ ਦੀ ਇਹ ਗੱਲ ਕਰ ਰਿਹਾ ਉਹ ਤਾਂ ਉਸ ਵੇਲੇ ਸੁੱਤਾ ਉੱਠਿਆ ਮੈਂ ਜਦੋਂ ਹਵੇਲੀ ਉਹ ਤਾਂ ਸੋਤਾਉਂ ਗਿਆ ਤੇ ਸਾਹਮਣੇ ਦੁਕਾਨ ਵਾਲਾ ਬੈਠਾ ਜਿਹਦੇ ਉਹ ਹੁੰਦੇ ਆਏ ਤੇ ਹਮਲਾ ਹੋਇਆ ਉਹ ਦੱਸ ਸਕਦਾ ਤੇ ਕਿਹੜੀ ਜਗ੍ਹਾ ਅੰਕਲ ਵਾਰਦਾ ਤੋਂ ਹੀ ਪਤਾ ਲੱਗਾ ਤੁਹਾਨੂੰ ਕਿਹੜੀ ਜਗ੍ਹਾ ਹੋਈ ਹੈ ਵਾਰਦਾ ਤੇ ਪਿੰਡ ਡੇਰੀ ਆ ਜੀ ਉਹ ਉੱਥੇ ਦੁੱਧ ਲੈਣ ਗਿਆ ਸੀ ਕਿਤੇ ਉੱਥੇ ਵਾਰਦਾ ਤੇ ਨਾਲ ਉਹ ਸੀਸੀਟੀਵੀ ਕੈਮਰੇ ਹੋਣ ਪਿੰਡ 'ਚ ਤੁਹਾਡੇ ਕਿਤੇ ਉੱਥੇ ਤਾਂ ਕੈਮਰੇ ਸ਼ਾਇਦ ਨਹੀਂ ਹੈਗੇ ਸਿੱਧਾਂ ਗੁਰਦੁਆਰੇ ਦੇ ਕੋਲ ਹੈਗੇ ਤਾਂ ਤੇ ਜਿਹੜੀ ਤੁਸੀਂ ਦੁਕਾਨ ਕਹਿੰਦੇ ਕਿ ਮੋਰੇ ਇੱਕ ਦੁਕਾਨ ਵੀ ਆ ਉੱਥੇ ਕੈਮਰੇ ਹੈਗੇ ਆ ਮ ਮੇਰਾ ਖਿਆਲ ਨਹੀਂ ਹੈ ਉਸ ਤੇ ਹੈ ਨਹੀਂ ਉਹਨਾਂ ਦੀ ਤੁਹਾਨੂੰ ਕਿਉਂ ਅੰਕਲ ਇਹ ਵਾਰ-ਵਾਰ ਟਾਰਗੇਟ ਕਿਉਂ ਕਰ ਰਹੇ ਤੁਹਾਨੂੰ ਵਾਰ-ਵਾਰ ਇਹ ਵੀ ਬਾਰੇ ਪੁੱਤਰ ਮੈਂ ਉਹ ਕੁਝ ਕਹਿ ਨਹੀਂ ਸਕਦਾ ਵੀ ਕਿਉਂ ਕਰ ਰਿਹਾ ਤੇ ਤੁਹਾਡੇ ਅੰਕਲ ਕੇਸ ਦਾ ਕੀ ਬਣਿਆ ਜਿਹੜਾ ਪੁਰਾਣਾ ਕੇਸ ਸੀਗਾ ਤੁਹਾਡਾ ਰਫਲ ਵਾਲਾ ਉਹਦੇ ਵਿੱਚ ਮੈਂ ਬਰੀ ਆ ਉਹ ਜਿਹੜੀ ਮੈਂ ਬਰੀ ਹੋ ਗਿਆ ਸੀ ਤੇ ਪਿਛਲੇ ਸਾਲ ਸ਼ਾਇਦ 9ਵੇਂ ਮਹੀਨੇ ਦੀ 10 ਤਰੀਕ ਨੂੰ ਤੁਹਾਨੂੰ ਕਿੰਨੇ ਕਵਜੇ ਅੰਕਲ ਪਤਾ ਲੱਗਾ ਵੀ ਜਿਹੜਾ ਹਮਲਾ ਹੋਇਆ ਇਹਨਾਂ ਦੇ ਉੱਤੇ ਮੈਨੂੰ ਤੁਹਾਨੂੰ ਦੱਸਿਆ ਨਾ ਵੀ ਸਵੇਰ 6:30 ਹੋਇਆ ਹੋਰ ਵੀ ਠੀਕ ਹੈ ਤਾਂ ਆਪਾਂ ਤੇ 6:30 ਦਾ ਟਾਈਮ ਤੇ ਹੁਣ ਅੰਕਲ ਜਿੰਨੇ ਕੋ ਰੋਪ ਤੁਹਾਡੇ ਤੇ ਲਗਾ ਰਹੇ ਆ ਕਿੰਨੀ ਕਿ ਸਚਾਈ ਇਹਦੇ ਵਿੱਚ ਬਿਲਕੁਲ ਮੈਂ ਤਾਂ ਜੀ ਬਿਲਕੁਲ ਸੱਚ ਬੋਲ ਰਿਹਾ ਜੋ ਬੋਲ ਰਿਹਾ ਮੇਰਾ ਫੋਨ ਮਤਲਬ ਚੱਤ ਕਰਨ ਜਿੱਥੇ ਮਰਜੀ ਠੀਕ ਹੈ ਜੀ ਹਾਂ ਜੀ ਕੀ ਕਹਿਣਾ ਚਾਹੁੰਦੇ ਆ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ ਮੈਂ ਨਹੀਂ ਕਹਿਣਾ ਜੀ ਮੈਂ ਮਤਲਬ ਫਲੋਰ ਦੀ ਅਨਸ਼ਾਫੀ ਹੋ ਰਹੀ ਮੇਰੇ ਨਾਲ ਕਿਉਂ ਮੇਰਾ ਝੂਠਾ ਨਾਮ ਲੈ ਰਿਹਾ ਹੈ ਮੇਰਾ ਤਾਂ ਮੇਰੇ ਮੁੰਡੇ ਦਾ ਅੰਕਲ ਜੀ ਇਹ ਜਿਹੜੇ ਤੁਹਾਡੇ ਤੇ aarop ਲੱਗੇ ਆ ਜੇ ਸਾਬਤ ਨਾ ਹੋਏ ਤੁਹਾਡੇ ਵੱਲੋਂ ਕੋਈ ਕਾਰਵਾਈ ਕਰਵਾਈ ਜਾਊਗੀ ਦਲਪਾਲ ਜੀ ਮੈਂ ਸਲਾਹ ਕਰੂੰਗਾ ਆਪਣੇ ਬੰਦਿਆਂ ਦੇ ਨਾਲ ਪੰਚਾਇਤ ਦੇ ਨਾਲ ਠੀਕ ਹੈ ਜੀ ਮਹਿਮਾਨ ਖਾਨੀ ਦਾ ਦਾਵਾ ਵੀ ਇਹ ਤੇਰੇ ਕਰ ਸਕਦੇ ਕਿਉਂਕਿ ਮੈਨੂੰ ਇਹ ਨਜਾਇਜ਼ ਹੈ ਇਸ ਵੇਲੇ ਪਰੇਸ਼ਾਨ ਕਰ ਰਿਹਾ ਜੀਤਾ ਜੀ ਠੀਕ ਹੈ